ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਵੀਰੇ ਠੀਕ ਹੋ ਜੀ ਸਾਰੇ ਜਣੇ? ਤੇ ਇੱਕ ਵੀਰੇ ਜ਼ਰੂਰੀ ਬੇਨਤੀ ਕਰਨ ਲੱਗੇ ਆ ਜੀ ਇੱਕ ਨਾ, ਜਦੋਂ ਵੀ ਵੀਰੇ ਆਪਾਂ ਖੁੱਡੇ ਦੇ ਵਿੱਚ ਵੜਦੇ ਆ ਤਾਂ ਇੱਕ ਮੇਰਾ ਵੀਰ ਮਾਸਕ ਲਿਆ ਕੇ ਰੱਖੋ ਯਾਰ ਖੁੱਡਿਆਂ ਦੇ ਵਿੱਚ, ਠੀਕ ਹੈ ਜੀ। ਤੇ ਖੁੱਡਿਆਂ ਦੇ ਜਦੋਂ ਵੀ ਵੜਨਾ ਤੁਸੀਂ ਮਾਸਕ ਲਾ ਕੇ ਵੜੋ ਯਾਰ। ਇਹ ਨਾ ਇੱਕ ਚਿੱਟੀ ਚਿੱਟੀ ਜਿਹੀ ਲੂਈ ਜਿਹੀ ਉੱਡਦੀ, ਤੁਹਾਨੂੰ ਸ਼ਾਇਦ ਦਿਖਦੀ ਨਾ ਹੋਵੇ, ਤੇ ਫੰਗਾਂ ਦੇ ਨਾਲ ਉੱਡਦੀ ਆ ਇਹ। ਇਹ ਆਹ ਦਿਨਾਂ ਦੇ ਵਿੱਚ ਥੋੜ੍ਹੀ ਜਿਹੀ ਜ਼ਿਆਦਾ ਹੁੰਦੀ ਹੈ, ਕਿਉਂਕਿ ਇਹ ਦਿਨਾਂ ਦੇ ਵਿੱਚ ਕਬੂਤਰ ਝਾੜੇ ਪਏ ਹੁੰਦੇ ਨੇ ਤੇ ਉਹਦੇ ਕਰਕੇ ਥੋੜ੍ਹੀ ਜਿਹੀ ਜ਼ਿਆਦਾ ਉੱਡਦੀ ਹੈ ਇਹ ਲੂਈ ਜਿਹੀ। ਤੇ ਇਹ ਅੰਦਰ ਜਾ ਕੇ ਨਾ ਆਪਣੇ ਫੇਫੜਿਆਂ 'ਤੇ ਜੰਮਦੀ ਆ ਤੇ ਲੀਵਰ ਨੂੰ ਥੋੜ੍ਹਾ ਜਿਹਾ ਵੀਕ ਕਰਦੀ ਆ। ਇਸ ਕਰਕੇ ਥੋੜ੍ਹਾ ਜਿਹਾ ਵੀਰੇ ਧਿਆਨ ਰੱਖਿਆ ਕਰੋ। ਜਿਵੇਂ ਹੁਣ ਆਹ ਖੁੱਡਿਆਂ ਦੀਆਂ ਟਾਕੀਆਂ ਹੁੰਦੀਆਂ ਨੇ, ਟਾਕੀਆਂ 'ਤੇ ਆ ਜਾਂਦੀ ਆ, ਠੀਕ ਹੈ ਜੀ। ਬਰੀਕ ਬਰੀਕ ਲੂਈ ਜਿਹੀ ਹੁੰਦੀ ਆ ਇਹ, ਆਹ ਤੁਹਾਡੇ ਸਾਹਮਣੇ ਉੱਡਦੀ ਓ ਫਿਰਦੀ ਆ ਇਹ। ਇਹਦਾ ਬਹੁਤ ਜ਼ਿਆਦਾ ਧਿਆਨ ਰੱਖਿਆ ਕਰੋ ਜੀ, ਠੀਕ ਹੈ ਜੀ। ਇਹਦੇ ਨਾਲ ਵੀਰੇ ਲੀਵਰ ਦੀ ਪ੍ਰੋਬਲਮ ਵੀ ਹੁੰਦੀ ਆ, ਲੰਗਸ ਦੀ ਵੀ ਹੁੰਦੀ ਆ, ਫੇਫੜਿਆਂ ਦੀ, ਤੇ ਕਿਡਨੀਆਂ ਨੂੰ ਵੀ ਡੈਮੇਜ ਕਰਦੀ ਹੈ ਇਹ ਚੀਜ਼। ਇਸ ਤੋਂ ਵਧੀਆ ਵੀ ਵੀਰੇ ਕੋਈ ਪ੍ਰੋਬਲਮ ਨਾ ਆਵੇ, ਉਹ ਤੋਂ ਪਹਿਲਾਂ ਆਪਾਂ ਧਿਆਨ ਕਰ ਲਈਏ ਵੀ ਮਾਸਕ ਲਾ ਕੇ ਖੁੱਡਿਆਂ ਦੇ ਵਿੱਚ ਵੜਨ ਲੱਗ ਜਾਈਏ ਤਾਂ ਸਭ ਤੋਂ ਹੀ ਵਧੀਆ ਜੀ। ਆਪਾਂ ਪ੍ਰੋਬਲਮਾਂ ਤੋਂ ਬਚ ਜਾਂਗੇ, ਬਿਮਾਰੀਆਂ ਤੋਂ ਬਚ ਜਾਂਗੇ, ਕਿਉਂਕਿ ਸ਼ੌਂਕ ਵੀਰੇ ਆਪਾਂ ਨੂੰ ਸਭ ਨੂੰ ਆ। ਬਸ ਹਰ ਰੋਜ਼ ਵੀਰੇ ਖੁੱਡਿਆਂ ਦੇ ਵਿੱਚ ਵੜਨਾ ਹੀ ਹੁੰਦਾ ਨੋਰਮਲੀ, ਜ਼ਿਆਦਾ ਨਹੀਂ ਮੇਰੇ ਹਿਸਾਬ ਨਾਲ ਆਪਾਂ ਪੰਜ ਸੱਤ ਵਾਰੀ ਤਾਂ ਵੜਦੇ ਹੀ ਵੜਦੇ ਹਾਂ ਖੁੱਡਿਆਂ ਦੇ ਵਿੱਚ, ਠੀਕ ਹੈ ਜੀ। ਇਸ ਕਰਕੇ ਜੇ ਆਪਾਂ ਥੋੜ੍ਹਾ ਜਿਹਾ ਧਿਆਨ ਰੱਖੀਏ ਤਾਂ ਬਾਹਲਾ ਵਧੀਆ, ਨਹੀਂ ਫਿਰ ਡਾਕਟਰ ਧਿਆਨ ਰੱਖਣਗੇ ਆਪਣਾ, ਫਿਰ ਡਾਕਟਰ ਖੁੱਡਿਆਂ 'ਚ ਜਾਣਾ ਵੀ ਬੰਦ ਕਰਨਗੇ। ਇਸ ਲਈ ਥੋੜ੍ਹਾ ਜਿਹਾ ਵੀਰੇ ਵੀ ਇਹ ਚੀਜ਼ ਨੂੰ ਮਾੜਾ ਅਵੇਅਰ ਕਰੋ, ਠੀਕ ਹੈ ਜੀ। ਜ਼ਰੂਰ ਮਾੜਾ ਜਿਹਾ ਧਿਆਨ 'ਚ ਦਿਓ ਇਹ ਚੀਜ਼ਾਂ ਵੀਰੇ। ਕਬੂਤਰਾਂ ਨੂੰ ਦਾਣੇ ਪਾ ਤੇ ਵੀਰੇ ਆਪਾਂ ਨੇ ਜਿਹੜੇ ਆਪਣੇ ਉੜਨੇ ਵਾਲੇ ਪੱਠੇ ਨੇ, ਠੀਕ ਹੈ ਜੀ। ਇਹੀ ਵੀਰੇ ਕਬੂਤਰ ਅਸਲ ਦੇ ਵਿੱਚ ਝਾੜੇ ਪਏ ਹੋਏ ਨੇ, ਇਹਨਾਂ ਤੋਂ ਵੀ ਆ ਬਰੀਕ ਬਰੀਕ ਉੱਡਦੀ ਆ, ਤੁਹਾਨੂੰ ਦਿਖਦੀ ਵੀ ਹੋਵੇ ਸ਼ਾਇਦ। ਆਹ ਦੇਖੋ, ਬਰੀਕ ਬਰੀਕ ਲੂਈ ਜਿਹੀ ਉੱਡਦੀ ਫਿਰਦੀ ਆ ਇਹ। ਇਹ ਫੰਗਾਂ ਦੇ ਨਾਲ ਹੁੰਦੀ ਹੈ ਵੀਰੇ ਇਹ। ਬਹੁਤ ਬਿਮਾਰੀਆਂ ਵੀਰੇ ਇਹ ਪੈਦਾ ਕਰ ਰਹੀਆਂ ਨੇ ਇਹ ਚੀਜ਼, ਤੇ ਬਹੁਤ ਵੀਰੇ ਪੁਰਾਣੇ ਖਿਡਾਰੀਆਂ ਨੂੰ ਇਹ ਬਿਮਾਰੀ ਹੈਗੀ ਵੀ ਆ, ਠੀਕ ਹੈ ਜੀ। ਬਾਈ ਯਾਦ ਮੇਠੜੀ ਬਹੁਤ ਸਤਿਕਾਰਯੋਗ ਪਲੇਅਰ ਨੇ, ਉਹਨਾਂ ਨੇ ਵੀਰੇ ਸਾਰੀ ਉਹ ਇਹ ਦੱਸੀ ਹੋਈ ਆ ਸਟੋਰੀ ਵੀ ਉਹਨਾਂ ਨੇ ਕਿਵੇਂ ਤੋਂ ਕਿਵੇਂ ਹੋਇਆ, ਤੇ ਉਹਨਾਂ ਨੇ ਬਹੁਤ ਜ਼ਿਆਦਾ ਕਿਹਾ ਹੋਇਆ ਵੀ ਤੁਸੀਂ ਜੇ ਇਹ ਚੀਜ਼ ਨੂੰ ਦੇਖ ਲਓਗੇ ਤਾਂ ਬਾਹਲਾ ਵਧੀਆ ਰਹੋਗੇ, ਨਹੀਂ ਫਿਰ ਡਾਕਟਰ ਦੇਖਣਗੇ, ਠੀਕ ਹੈ ਜੀ। ਇਸ ਕਰਕੇ ਵੀਰੇ ਸਾਰੇ ਵੀਰ ਮਾਸਕ ਜ਼ਰੂਰ ਲਾਇਆ ਕਰੋ, ਠੀਕ ਹੈ ਜੀ। ਠੀਕ ਆ ਵੀਰੇ, ਧੰਨਵਾਦ। ਤੇ ਆਪਾਂ ਹੁਣ ਵੀਰੇ ਲਗਾਤਾਰ ਵੀਡੀਓ ਪਾਉਣ ਲੱਗ ਜਾਣਾ, ਤੇ ਪਾਉਂਦੇ ਆ ਵੀਰੇ ਖੁਰਾਕ ਦੀ ਵੀਡੀਓ ਵੀ ਪਾਉਂਦੇ ਇੱਕ ਅੱਧੇ ਦਿਨ ਦੇ ਵਿੱਚ ਵਿੱਚ, ਤੇ ਵੱਧ ਤੋਂ ਵੱਧ ਵੀਰੇ ਪਿਆਰ ਦਿਓ, ਸਪੋਰਟ ਕਰਿਓ, ਠੀਕ ਹੈ ਜੀ। ਠੀਕ ਆ ਵੀਰੇ, ਧੰਨਵਾਦ ਜੀ।